ਪੰਜਾਬ ਦਾ ਕਿਸਾਨ ਤਕੜਾ ਹੁੰਦਾ ਹੈ ਤਾਂ ਪੰਜਾਬ ਤਕੜਾ ਹੁੰਦਾ ਹੈ। ਉਹ ਜੋ ਹਰਿਆਣਾ ਨੇ ਅ, ਜਾਂ ਬੀਜੇਪੀ ਸਰਕਾਰ ਨੇ, ਸੈਂਟਰ ਦੀ ਨੇ ਹਾਲਾਤ ਪੈਦਾ ਕੀਤੇ ਆ, ਬਹੁਤ ਹੀ ਬੁਰੇ ਤੇ ਮਾੜੇ ਹਾਲਾਤ ਪੈਦਾ ਕੀਤੇ ਆ। ਜੋ ਹਰਿਆਣਾ ਪੁਲਿਸ ਅ, ਕ- ਆਪਣਾ ਤਸੀਹੇ ਕਰ ਕਰ ਰਹੀ ਹੈ, ਤਸੀਹੇ ਦੇ ਰਹੀ ਹੈ ਸਾਡੇ ਕਿਸਾਨਾਂ ਨੂੰ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ, ਬੈਲਟ ਉਹ ਪੈਲਟ ਗਨ ਦਾ ਯੂਜ਼ ਕੀਤਾ ਜਾਂਦਾ ਆ। ਮੈਂ ਤਾਂ ਪਹਿਲੀ ਡਰੋਨ ਦੇ ਨਾਲ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ, ਇਹ ਕੋਈ ਤਰੀਕਾ ਥੋੜ੍ਹੀ ਹੈ ਯਾਰ। ਜੇ ਤਾਂ ਮਹਾਰਾਸ਼ਟਰ 'ਚ ਐਜੀਟੇਸ਼ਨ ਆ ਜਾਂ ਯੂਪੀ 'ਚ ਐਜੀਟੇਸ਼ਨ ਆ, ਉੱਥੇ ਤਾਂ ਕੋਈ ਬ- ਕੋਲ ਗੋਲੀ ਨਹੀਂ ਸਿੱਟੇ ਜਾਂਦੇ, ਉੱਥੇ ਤਾਂ ਕੋਈ ਪੈਲਟ ਗਨ ਦਾ ਯੂਜ਼ ਨਹੀਂ ਹੁੰਦਾ, ਉੱਥੇ ਤਾਂ ਕੋਈ ਲਾਠੀ ਚਾਰਜ ਨਹੀਂ ਹੁੰਦਾ, ਉੱਥੇ ਤਾਂ ਕੋਈ ਪਾਣੀ ਦੀਆਂ ਬੁਛਾਰਾਂ ਨਹੀਂ। ਇਹ ਸਾਡੇ ਪੰਜਾਬੀਆਂ ਦੇ ਉੱਤੇ ਹੀ ਸਭ ਕੁਝ ਹੁੰਦਾ। ਇਹ ਹਿੰਦੁਸਤਾਨ ਦੇ ਵਿੱਚ ਬੀਜੇਪੀ ਸਰਕਾਰ ਇਹ ਕ੍ਰੀਏਟ ਕਰ ਰਹੀ ਹੈ ਕਿ ਉਹ ਸਟੇਟ ਵੱਖਰੀ ਹੈ, ਸਾਡੀ ਸਟੇਟ। ਮੈਨੂੰ ਤਾਂ ਲੱਗਦਾ ਅ, ਇਹ ਕੋਈ ਹਾਸੇ ਵਾਲੀ ਗੱਲ ਨਹੀਂ ਕਿ ਸ਼ਾਇਦ ਹਰਿਆਣਾ 'ਚ ਜਾਣ ਲਈ ਵੀ ਹਰਿਆਣਾ ਗਵਰਨਮੈਂਟ ਕਰਦੇ ਵੀ ਵੀਜ਼ਾ ਲਓ। ਬੀਜੇਪੀ ਪੰਜਾਬ ਦੀ ਨੂੰ ਲੱਗਦਾ ਹੈ ਕਿ ਵੀ ਇਹ ਮਾੜਾ ਹੋਇਆ, ਜਾਣ ਸਾਰੇ ਜਣੇ ਇਕੱਠੇ ਹੋ ਕੇ ਮੋਦੀ ਸਾਹਿਬ ਦੇ ਦਫ਼ਤਰ ਦੇ ਬਾਹਰ ਧਰਨਾ ਦੇਣ, ਕਿਸਾਨਾਂ ਦੇ ਹੱਕ 'ਚ ਭੁਗਤਣ। ਇਹ ਸਭ ਡਰਾਮੇਬਾਜ਼ੀ ਹੈ, ਇਹ ਡਰਦੇ ਨੇ ਸਾਰੇ ਮੋਦੀ ਸਾਹਿਬ।
ਪੰਜਾਬ ਦੀ ਰਾਜਨੀਤੀ ਅਤੇ ਕਿਸਾਨੀ ਮਾਮਲਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਾਬਕਾ ਵਿਧਾਇਕ Kuldeep Singh Vaid ਨੇ। ਅ, ਵੈਦ ਸਾਹਿਬ, ਕਿਵੇਂ ਦੇਖਦੇ ਹੋ, ਲਗਾਤਾਰ ਕਿਸਾਨਾਂ ਦਾ ਐਜੀਟੇਸ਼ਨ ਵੀ ਚੱਲ ਰਿਹਾ, ਦੂਸਰੇ ਪਾਸੇ ਕਾਂਗਰਸ ਜਿਹੜੀ ਆ ਅਲਾਈਅੰਸ ਵੀ ਕਰ ਰਹੀ ਹੈ, ਚਾਹੇ ਅ, ਕੁਝ ਸੂਬਿਆਂ ਦਾ ਹੋਇਆ, ਤਾਂ ਕਿਵੇਂ ਦੇਖਦੇ ਹੋ ਸਾਰੇ ਇਸ ਸਿਨੈਰੀਓ ਨੂੰ? ਦੂਸਰੇ ਪਾਸੇ ਕਿਸਾਨ ਵੀ ਲਗਾਤਾਰ ਭਾਜਪਾ ਦੇ ਖਿਲਾਫ ਜਿਹੜਾ ਰੋਸ ਜ਼ਾਹਰ ਕਰ ਰਹੇ ਨੇ।
ਦੇਖੋ, ਜਿੱਥੋਂ ਤੱਕ ਤਾਂ ਕਿਸਾਨੀ ਮੁੱਦਾ ਹੈ, ਇਹ ਬਹੁਤ ਇੰਪੋਰਟੈਂਟ ਹੈ ਪੰਜਾਬ ਦੀ, ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੀ ਇਕਨੋਮੀ ਵਾਸਤੇ। ਜੇ ਸਾਡਾ ਪੰਜਾਬ ਦਾ ਕਿਸਾਨ ਤਕੜਾ ਹੁੰਦਾ ਹੈ ਤਾਂ ਪੰਜਾਬ ਤਕੜਾ ਹੁੰਦਾ ਹੈ। ਉਹ ਜੋ ਹਰਿਆਣਾ ਨੇ ਅ, ਜਾਂ ਬੀਜੇਪੀ ਸਰਕਾਰ ਨੇ, ਸੈਂਟਰ ਦੀ ਨੇ ਹਾਲਾਤ ਪੈਦਾ ਕੀਤੇ ਆ, ਬਹੁਤ ਹੀ ਬੁਰੇ ਤੇ ਮਾੜੇ ਹਾਲਾਤ ਪੈਦਾ ਕੀਤੇ ਆ। ਸਾਡੇ ਕਿਸਾਨ ਵੀਰ, ਸਾਡਾ ਜਿਹੜਾ ਯੂਥ ਵਾਲੇ ਮੁੰਡੇ ਆ, ਉਹ ਸਾਰੇ ਸ਼ਾਂਤਮਈ ਢੰਗ ਨਾਲ ਚੱਲਦੇ ਆ, ਬਟ ਜੋ ਹਰਿਆਣਾ ਪੁਲਿਸ ਅ, ਕ- ਆਪਣਾ ਤਸੀਹੇ ਕਰ ਕਰ ਰਹੀ ਹੈ, ਤਸੀਹੇ ਦੇ ਰਹੀ ਹੈ ਸਾਡੇ ਕਿਸਾਨਾਂ ਨੂੰ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ, ਬੈਲਟ ਉਹ ਪੈਲਟ ਗਨ ਦਾ ਯੂਜ਼ ਕੀਤਾ ਜਾਂਦਾ ਆ। ਮੈਂ ਤਾਂ ਪਹਿਲੀ ਡਰੋਨ ਦੇ ਨਾਲ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ, ਇਹ ਕੋਈ ਤਰੀਕਾ ਥੋੜ੍ਹੀ ਹੈ ਯਾਰ। ਇਹ ਸਾਡਾ ਹਿੰਦੁਸਤਾਨ ਥੋੜ੍ਹੀ ਹੈ, ਸਾਡਾ ਹੱਕ ਬਣਦਾ ਐਜੀਟੇਸ਼ਨ ਕਰਦਾ। ਜੇ ਤਾਂ ਮਹਾਰਾਸ਼ਟਰ 'ਚ ਐਜੀਟੇਸ਼ਨ ਆ ਜਾਂ ਯੂਪੀ 'ਚ ਐਜੀਟੇਸ਼ਨ ਆ, ਉੱਥੇ ਤਾਂ ਕੋਈ ਬ- ਕੋਲ ਗੋਲੀ ਨਹੀਂ ਸਿੱਟੇ ਜਾਂਦੇ, ਉੱਥੇ ਤਾਂ ਕੋਈ ਪੈਲਟ ਗਨ ਦਾ ਯੂਜ਼ ਨਹੀਂ ਹੁੰਦਾ, ਉੱਥੇ ਤਾਂ ਕੋਈ ਲਾਠੀ ਚਾਰਜ ਨਹੀਂ ਹੁੰਦਾ, ਉੱਥੇ ਤਾਂ ਕੋਈ ਪਾਣੀ ਦੀਆਂ ਬੁਛਾਰਾਂ ਨਹੀਂ। ਇਹ ਸਾਡੇ ਪੰਜਾਬੀਆਂ ਦੇ ਉੱਤੇ ਹੀ ਸਭ ਕੁਝ ਹੁੰਦਾ।
ਵੈਦ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ? ਕਿਉਂਕਿ ਪਹਿਲਾਂ ਵੀ ਕਿਸਾਨਾਂ ਨੇ ਐਜੀਟੇਸ਼ਨ ਕੀਤਾ ਸੀਗਾ, ਪਹਿਲਾਂ ਵੀ ਅਜਿਹੀ ਕੋਈ ਘਟਨਾ ਸਾਹਮਣੇ ਨਹੀਂ ਆਈ ਹੈ ਸੀਗੀ। ਇਸ ਵਾਰ ਜਿਹੜੀ ਘਟਨਾ ਸਾਹਮਣੇ ਆਈ ਹੈ, ਕਿਤੇ ਨਾ ਕਿਤੇ ਬਾਰਡਰ ਇੱਕ ਇਹੋ ਜਿਹਾ ਅਜਿਹਾ ਬਣਾ ਦਿੱਤਾ ਗਿਆ ਕਿ ਜਿਵੇਂ
ਨਹੀਂ, ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ ਜਿਵੇਂ ਆਪਾਂ ਦੇਖੀਏ ਵੀ ਉਹ ਵੱਖਰਾ ਮੁਲਕ ਹੋਵੇ ਹਰਿਆਣਾ, ਪੰਜਾਬ ਵੱਖਰਾ ਮੁਲਕ ਹੋਵੇ। ਇਹ ਹਿੰਦੁਸਤਾਨ ਦੇ ਵਿੱਚ ਬੀਜੇਪੀ ਸਰਕਾਰ ਇਹ ਕ੍ਰੀਏਟ ਕਰ ਰਹੀ ਹੈ ਕਿ ਉਹ ਸਟੇਟ ਵੱਖਰੀ ਹੈ, ਸਾਡੀ ਸਟੇਟ। ਮੈਨੂੰ ਤਾਂ ਲੱਗਦਾ ਅ, ਇਹ ਕੋਈ ਹਾਸੇ ਵਾਲੀ ਗੱਲ ਨਹੀਂ ਕਿ ਸ਼ਾਇਦ ਹਰਿਆਣਾ 'ਚ ਜਾਣ ਲਈ ਵੀ ਹਰਿਆਣਾ ਗਵਰਨਮੈਂਟ ਕਰਦੇ ਵੀ ਵੀਜ਼ਾ ਲਓ ਵੀ ਤਾਂ ਹੀ ਐਂਟਰ ਕਰਨ ਦੇ। ਕੋਈ ਆਪਣਾ ਮੁਲਕ ਥੋੜ੍ਹੀ ਹੈ।
ਦੂਸਰੇ ਪਾਸੇ ਮਨੋਹਰ ਲਾਲ ਖੱਟਰ ਜਿਹੜੇ ਸੀਐਮ ਹੈਗੇ ਨੇ ਹਰਿਆਣਾ ਦੇ, ਉਹ ਕਹਿੰਦੇ ਨੇ ਕਿ ਕਿਸਾਨ ਦਾ ਮੈਂ ਵੀ ਪੁੱਤ ਆਂ, ਮੈਂ ਦਰਦ ਸਮਝਦਾ।
ਸਭ ਝੂਠ ਬੋਲਦੇ ਨੇ ਯਾਰ, ਸਾਰੇ ਸਾਲੇ ਝੂਠ ਬੋਲਦੇ ਨੇ। ਮੈਂ ਕਿਸਾਨ ਦਾ ਪੁੱਤ, ਇਹ ਇਹ ਇੱਦਾਂ ਕੋਈ ਸਿੰਪਥੀ ਮਿਲ ਜੇ ਕਿਸਾਨ ਦਾ ਪੁੱਤ ਆ ਤੇ ਆ ਦੇਵੇ ਇਸ ਕਿਸਾਨਾਂ ਦੇ ਹੱਕ ਵਿੱਚ ਸਟੇਟਮੈਂਟ।
ਜੀ।
This is all ਐਵੇਂ ਨੌਨਸੈਂਸ ਗੱਲਾਂ ਵੀ ਜੇ ਤੁਸੀਂ ਚੀਫ ਮਿਨਿਸਟਰ ਬਣ ਕੇ ਜੋ ਮਰਜ਼ੀ ਬੋਲਦੇ ਹੋ। ਹਰਿਆਣਾ ਦੇ ਖੱਟੜ ਸਾਹਿਬ ਨੂੰ ਪੁੱਛੋ, ਤੂੰ ਕਹਿੰਦੇ ਕਿਸਾਨ ਦਾ ਕਿਸਾਨ ਦਾ ਮੁੰਡਾ ਆ ਤੇ ਤੈਨੂੰ ਨਹੀਂ ਪਤਾ ਕਿਸਾਨੀ ਕਿਹੋ ਜਿਹੇ ਹਾਲਾਤਾਂ ਚੋਂ ਲੰਘ ਰਹੀ ਹੈ। ਸਭ ਬਕਵਾਸ ਕਰਦੇ ਨੇ, ਪੋਲੀਟੀਕਲ ਸਟੇਟਮੈਂਟਾਂ ਨੇ।
ਸਵੇਰੇ ਇੱਕ ਉਹਨਾਂ ਦਾ ਹੋਰ ਬਿਆਨ ਚੱਲ ਰਿਹਾ ਸੀ, ਉਹ ਕਹਿੰਦੇ ਕਿ ਸਾਡੇ ਜਿਹੜੇ ਹਰਿਆਣਾ ਦੇ ਕਿਸਾਨ ਆ, ਉਹਨਾਂ ਨੂੰ ਅਸੀਂ ਜਿਹੜੀਆਂ ਫੈਸਿਲਿਟੀਆਂ ਦੇ ਰਹੇ ਹਾਂ, ਉਹਨਾਂ ਨੂੰ ਜਿਹੜੇ ਉਹਨਾਂ ਦੇ
ਕਿਹੜੀਆਂ ਫੈਸਿਲਿਟੀ ਦੇ ਰਹੇ ਨੇ? ਹਰਿਆਣਾ ਨੇ ਨਵੇਂ ਆਰਡਰ ਕੱਢੇ ਨੇ, ਨੋਟਿਸ ਇਸ਼ੂ ਹੋਏ ਨੇ ਕਿ ਜਿਹੜਾ ਕਿਸਾਨ ਇਸ ਐਜੀਟੇਸ਼ਨ ਪਾਰਟੀਸਪੇਟ ਕਰੂਗਾ ਉਹਦੇ ਬੈਂਕ ਖਾਤੇ ਫਰੀਜ਼ ਕਰ ਦਿੱਤੇ ਜਾਣਗੇ, ਉਹਦੀ ਪ੍ਰਾਪਰਟੀ ਨੂੰ ਕੁਝ ਕਰ ਲਿੱਤਾ ਜਾਊਗਾ, ਕਨਫਿਸਕੇਟ ਕਰ ਲਿੱਤਾ ਜਾਊਗਾ ਤੇ ਉਹਦੇ ਤੇ ਪਰਚੇ ਦਰਜ ਹੋਣਗੇ, ਪਹਿਲਾਂ ਵੀ ਪਰਚੇ। ਇਹ ਹਰਿਆਣਾ ਗਵਰਨਮੈਂਟ ਤੇ ਇਹ ਕਰ ਰਹੀ ਹੈ। ਕਿਹੜੀਆਂ ਕਿਸਾਨਾਂ ਨੂੰ ਫੈਸਿਲਿਟੀ ਦੇ? ਸਭ ਇਹ ਲਿਪ ਸਿੰਪਥੀ ਹੈ, ਹੋਰ ਕੁਝ ਨਹੀਂ ਹੈ। ਉਹਨਾਂ ਨੇ ਤਾਂ ਨੋਟਿਸ ਇਸ਼ੂ ਕੀਤੇ ਨੇ ਸਾਡੇ ਕਿਸਾਨ ਭਰਾਵਾਂ ਨੂੰ। ਜਿਹੜਾ ਕਿਸਾਨਾਂ ਦਾ ਲੀਡਰ ਹੈ, ਮੈਂ ਨਾਮ ਭੁੱਲ ਰਿਹਾ, ਮੇਰੇ ਕੋਲ ਫੋਨ ਦੇ ਵਿੱਚ ਹੈਗਾ ਨੋਟਿਸ, ਉਹਦੇ ਘਰ ਦੇ ਬਾਹਰ ਨੋਟਿਸ ਲਾਇਆ, ਇੱਥੋਂ ਤੱਕ ਵੀ ਕਹਿਤਾ ਵੀ ਜੇ ਤੂੰ ਪਾਰਟੀਸਪੇਟ ਕਰੇਗਾ ਐਜੀਟੇਸ਼ਨ, ਪੁਲਿਸ ਨੂੰ ਦੱਸੇਗਾ ਪਹਿਲਾਂ। ਤੁਸੀਂ ਹੈਰਾਨੀ ਦੀ ਗੱਲ ਦੇਖੋ, ਪੁਲਿਸ ਨੂੰ ਦੱਸੇਗਾ ਫਿਰ ਤੂੰ ਐਜੀਟੇਸ਼ਨ ਜਾਏਗਾ। ਫਿਰ ਉਹਦੇ ਬੈਂਕ ਖਾਤੇ ਮੰਗਵਾ ਲਏ, ਉਹਦੀ ਪ੍ਰਾਪਰਟੀਆਂ ਦੀ ਡਿਟੇਲ ਮੰਗਵਾ ਲਈ, ਤਾਂ ਕਿ ਉਹਨੂੰ ਪ੍ਰੈਸ਼ਰਾਈਜ਼ ਕਰਕੇ ਇਹ ਜਿਹੜੀ ਕਿਸਾਨੀ ਸਾਡਾ ਸੰਘਰਸ਼ ਨੂੰ ਫੇਲ ਕੀਤਾ ਜਾਏ।
ਐਨ ਐਸ ਏ ਵੀ ਲਾਉਣ ਦੀ ਤਿਆਰੀ ਸੀਗੀ, ਉਹਨੂੰ ਵਾਪਸ ਲੈ ਲਿਆ ਗਿਆ।
ਤੁਸੀਂ ਦੇਖੋ ਨਾ, ਐਨ ਐਸ ਏ ਦੇ ਸਾਡੇ ਕਿਸਾਨ ਵੀਰ ਐਨ ਐਸ ਏ ਦੇ ਅੰਡਰ ਆਉਂਦੇ ਨੇ। ਜੇ ਤੁਸੀਂ ਐਨ ਐਸ ਏ ਦੀ ਡੈਫੀਨੇਸ਼ਨ ਪੜ੍ਹੋ, ਡਿਟੈਂਸ਼ਨ ਹੈ, ਠੀਕ ਹੈ, ਪ੍ਰੀਵੈਂਟਿਵ ਡਿਟੈਂਸ਼ਨ ਹੈ, ਵੀ ਜੇ ਕੋਈ ਅੱਤਵਾਦੀ ਕਾਰਵਾਈ ਕਰਦਾ, ਕੋਈ ਹੁੱਲੜਬਾਜੀ ਕਰਦਾ, ਸਾਡੇ ਕਿਸਾਨ ਵੀਰ ਤਾਂ ਸ਼ਾਂਤ ਨੇ, ਇਹਨਾਂ ਤੇ ਤਾਂ ਐਨ ਐਸ ਏ ਲੱਗਦਾ ਹੀ ਨਹੀਂਗਾ। ਇਹਦੀ ਐਨ ਐਸ ਏ ਦੀ ਡੈਫੀਨੇਸ਼ਨ ਪੜ੍ਹ ਲੈਣ ਖੱਟੜ ਸਾਹਿਬ।
ਵੈਸੇ ਪੰਜਾਬ ਦੀ ਗੱਲ ਕਰੀਏ ਤਾਂ ਸੁਨੀਲ ਜਾਖੜ, ਉਹ ਵੀ ਕਿਤੇ ਨਾ ਕਿਤੇ ਕਿਸਾਨਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ। ਉਹ ਕਹਿੰਦੇ ਕਿ ਜੋ ਹੋਇਆ ਮਾੜਾ ਹੋਇਆ, ਤਾਂ ਉਹਨਾਂ ਨੇ ਜਿਹੜੇ ਮੌਤ ਹੋਈ ਹੈ ਕਿਸਾਨ ਵੀਰ ਦੀ ਜਿਹੜੀ ਹੋਈ ਹੈ ਸ਼ੁਭਕਰਨ ਦੀ, ਤਾਂ ਉਸ ਨੂੰ ਲੈ ਕੇ ਵੀ ਉਹਨਾਂ ਨੇ ਚਿੰਤਾ ਪ੍ਰਗਟਾਈ।
ਸ਼ੁਭ ਕਰਨ ਦੀ
ਕੀ ਲੱਗਦਾ ਕਿ
ਨਹੀਂ ਕਾਹਦੀ ਚਿੰਤਾ ਪ੍ਰਗਟਾਈ? ਮੈਨੂੰ ਹੈਰਾਨੀ ਹੈ, ਸਿਰਫ ਇਹ ਸਿੰਪਥੀ, ਐਵੇਂ ਹੀ ਫੋਕੀ ਸਿੰਪਥੀ ਲਫ਼ਜ਼ਾਂ ਦੀ। ਜੇ ਵਾਕਿਆ ਹੀ ਬੀਜੇਪੀ ਪੰਜਾਬ ਦੀ ਨੂੰ ਲੱਗਦਾ ਹੈ ਕਿ ਵੀ ਇਹ ਮਾੜਾ ਹੋਇਆ, ਜਾਣ ਸਾਰੇ ਜਣੇ ਇਕੱਠੇ ਹੋ ਕੇ ਮੋਦੀ ਸਾਹਿਬ ਦੇ ਦਫ਼ਤਰ ਦੇ ਬਾਹਰ ਧਰਨਾ ਦੇਣ, ਕਿਸਾਨਾਂ ਦੇ ਹੱਕ 'ਚ ਭੁਗਤਣ।
ਜੀ
ਇਹ ਸਭ ਡਰਾਮੇਬਾਜ਼ੀ ਹੈ, ਡਰਦੇ ਨੇ ਸਾਰੇ ਮੋਦੀ ਸਾਹਿਬ ਤੋਂ।
ਕਾਂਗਰਸ ਨੇ ਵੀ ਕਿਹਾ ਸੀ ਪ੍ਰਦਰਸ਼ਨ ਕਰਾਂਗੇ, ਚੰਡੀਗੜ੍ਹ ਪ੍ਰਦਰਸ਼ਨ ਵੀ ਕੀਤਾ ਸੀ।
ਹਰ ਰੋਜ਼ ਪ੍ਰਦਰਸ਼ਨ ਹੋ ਰਿਹਾ ਕਾਂਗਰਸ ਵੱਲੋਂ, ਹਰ ਰੋਜ਼ ਪ੍ਰਦਰਸ਼ਨ ਹੋ ਰਿਹਾ ਕਾਂਗਰਸ ਵੱਲੋਂ, ਡੀਸੀ ਦਫ਼ਤਰਾਂ ਦੇ ਬਾਹਰ ਧਰਨੇ ਹੋ ਰਹੇ ਸਾਡੇ ਕਿਸਾਨ ਵੀਰਾਂ ਦੇ ਹੱਕ 'ਚ।
ਇੱਕ ਸਵਾਲ ਆ ਜਾਂਦਾ ਪੰਜਾਬ ਦੀ ਸਿਆਸਤ ਨੂੰ ਲੈ ਕੇ, ਤਾਂ ਕਾਂਗਰਸ ਪਾਰਟੀ ਜਿੱਥੇ ਵੱਖ-ਵੱਖ ਸੂਬਿਆਂ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਨਾਲ ਅਲਾਈਅੰਸ ਕੀਤਾ, ਤਾਂ ਇੱਥੋਂ ਦੀ ਜਿਹੜੀ ਤਸਵੀਰ ਆ ਬੇਸ਼ੱਕ ਸਾਫ਼ ਕਰ ਦਿੱਤੀ ਹੈ ਕਿ ਅਸੀਂ ਅਲਾਈਅੰਸ ਸਮਝੌਤੇ ਦੇ ਨਾਲ ਨਹੀਂ ਲੜਾਂਗੇ।
ਦੇਖੋ, ਜੇ ਬੀਜੇਪੀ ਨੂੰ ਹਰਾਉਣਾ ਆ, ਜਿਹੜਾ ਕਿ ਸਾਡਾ ਮੁੱਖ ਮੁੱਦਾ ਆ, ਅਲਾਇੰਸ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ, ਅਲਾਇੰਸ ਹੋਣਾ ਚਾਹੀਦਾ। ਲੇਕਿਨ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਅਲਾਇੰਸ ਹੋ ਗਿਆ ਚਾਰ ਤੇ ਤਿੰਨ ਸੀਟਾਂ ਦਾ।
ਪੰਜਾਬ ਦੇ ਵਿੱਚ ਸਾਡੀ ਲੀਡਰਸ਼ਿਪ ਨੇ ਵੀ ਕਿਹਾ ਕਿ ਇੱਥੇ ਅਸੀਂ ਅਲਾਇੰਸ ਨਹੀਂ ਕਰਨਾ, ਉਹ ਆਮ ਆਦਮੀ ਪਾਰਟੀ ਦੀ ਵੱਡੀ ਲੀਡਰਸ਼ਿਪ ਨੇ ਵੀ ਕਿਹਾ ਇੱਥੇ ਅਲਾਇੰਸ ਨਹੀਂ ਕਰਨਾ। ਬਟ ਜੇ ਕੋਈ ਮੈਨੂੰ ਪਰਸਨਲੀ ਸਵਾਲ ਪੁੱਛੇ, ਮੈਂ ਤਾਂ ਅਲਾਇੰਸ ਦੇ ਹੱਕ ਵਿੱਚ ਹਾਂ।
ਵੈਸੇ ਟਰਸਟ ਕਿਵੇਂ ਹੋਊਗਾ ਲੋਕਾਂ ਦਾ ਪੰਜਾਬ ਦੇ ਵਿੱਚ, ਕਿਉਂਕਿ ਬਾਹਰੀ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਅਲਾਇੰਸ ਆ, ਪਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਅਲਾਇੰਸ ਹੈ ਨਹੀਂਗਾ, ਵੱਖੋ ਵੱਖਰੇ ਜਿਹੜੇ
ਨਹੀਂ, ਲੜਿਆ ਜਾ ਸਕਦਾ ਵੱਖੋ ਵੱਖਰੇ, ਵੱਖਰੀਆਂ ਵੱਖਰੀਆਂ ਪਾਰਟੀ ਨੇ ਵੱਖਰੇ ਵੱਖਰੇ ਲੜਿਆ ਜਾ ਸਕਦਾ। ਇਹਦੇ ਵਿੱਚ
ਸਟਾਰ ਪ੍ਰਚਾਰਕ ਤਾਂ ਉਹੀ ਆਣਗੇ ਜੀ ਉਹ,
ਕੋਈ ਨਹੀਂ, ਅਸੀਂ ਵੱਖਰੀਆਂ ਵੱਖਰੀਆਂ ਸੀਟਾਂ ਦੇ ਉੱਤੇ ਜੇ ਕਿਤੇ ਹੁੰਦਾ ਸਟਾਰ ਪ੍ਰਚਾਰ ਉਸ ਹਿਸਾਬ ਨਾਲ ਆਪਣਾ ਕਰ ਲੈਣਗੇ। ਬੀਜੇਪੀ ਅਕਾਲੀ ਦਲ ਦਾ ਸਮਝੌਤਾ ਨਹੀਂ ਹੋ ਰਿਹਾ, ਉਹਨਾਂ ਦਾ ਵੀ ਸਮਝੌਤਾ ਹੋ ਰਿਹਾ, ਪਹਿਲਾਂ ਵੀ ਸਮਝੌਤਾ ਸੀ।
ਪਰ ਉਹਨਾਂ ਨੇ ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਪੰਜਾਬ ਦੇ ਵਿੱਚ ਆ, ਜਿਵੇਂ ਹੁਣ ਬਾਹਰੀ ਸੂਬਿਆਂ ਦੇ ਵਿੱਚ, ਜਿਵੇਂ ਦਿੱਲੀ ਦੇ ਵਿੱਚ ਕੀਤਾ, ਗੁਆਂਢੀ ਸੂਬਾ ਹਰਿਆਣਾ ਦੇ ਵਿੱਚ ਕੀਤਾ, ਚੰਡੀਗੜ੍ਹ ਦੇ ਵਿੱਚ ਕੀਤਾ, ਤਾਂ ਪੰਜਾਬ ਦੇ ਵਿੱਚ ਨਾ ਹੋਣਾ ਕਿਤੇ ਨਾ ਕਿਤੇ ਸਟਾਰ ਪ੍ਰਚਾਰਕ ਤਾਂ ਉਹੀ ਹੋਣਗੇ
ਦੇਖੋ, ਇਸ ਤਰ੍ਹਾਂ ਹੁੰਦਾ ਹੈ, ਜਦੋਂ ਪਾਰਟੀਆਂ ਵੱਖਰੇ ਵੱਖਰੇ ਲੜਦੇ, ਉਹਨਾਂ ਦੇ ਵੱਖਰੇ ਵੱਖਰੇ ਮੁੱਦੇ ਹੁੰਦੇ ਆ, ਠੀਕ ਹੈ।
ਜੀ।
ਅਲਾਇੰਸ ਡਜ਼ ਅਲਾਇੰਸ ਜੇ ਕਿਸੇ ਇੱਕ ਹਲਕੇ 'ਚ ਹੁੰਦਾ ਹੈ, ਪਾਰਲੀਮੈਂਟ ਕਨਸਟੀਚੁਐਂਸੀ ਵਿੱਚ, ਉੱਥੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੋਗਾ ਜਾਂ ਕਾਂਗਰਸ ਦਾ ਹੋਏਗਾ, ਉਹ ਕਾਂਗਰਸ ਦੇ ਹੱਕ 'ਚ ਪ੍ਰਚਾਰ ਕਰਨਗੇ।
ਲੱਗਦਾ ਪੰਜਾਬ ਨੂੰ ਨੁਕਸਾਨ ਹੋ ਸਕਦਾ?
ਨਹੀਂ, ਪੰਜਾਬ ਨੂੰ ਕਿਸ ਚੀਜ਼ ਦਾ ਨੁਕਸਾਨ? ਪੰਜਾਬ ਨੂੰ ਕੋਈ ਨੁਕਸਾਨ ਨਹੀਂ ਹੈ। ਇਹ ਤਾਂ ਪਾਰਟੀਆਂ ਦਾ ਆਪਸ ਦੇ ਵਿੱਚ ਉਹਨਾਂ ਨੇ ਕੀ ਸਾਡੀ ਜਿਹੜੀ ਸਾਡੀ ਹਾਇਰ ਅਪਸ ਹੈ, ਸਾਡੀ ਹਾਈ ਕਮਾਂਡ ਹੈ, ਉਹਨਾਂ ਨੇ ਡਿਸਾਈਡ ਕਰਨਾ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਡਿਸਾਈਡ ਕਰਨਾ।
ਸੋ ਸਾਫ਼ ਤੌਰ ਤੇ ਸਾਬਕਾ ਵਿਧਾਇਕ Kuldeep Singh Vaid, ਜਿਨ੍ਹਾਂ ਨੇ ਕਿਸਾਨੀ ਮਾਮਲਿਆਂ ਤੋਂ ਇਲਾਵਾ ਪੰਜਾਬ ਦੇ ਗੱਠਜੋੜ ਨੂੰ ਲੈ ਕੇ ਗੱਲਬਾਤ ਕੀਤੀ ਹੈ, ਔਰ ਜਿਵੇਂ ਕਿ ਉਹਨਾਂ ਨੇ ਕਿਹਾ ਕਿ ਹਰਿਆਣਾ ਸਰਕਾਰ ਜੋ ਕਿਸਾਨਾਂ ਦੇ ਉੱਤੇ ਤਸ਼ੱਦਦ ਕਰ ਰਹੀ ਹੈ ਉਹ ਸਰਾਸਰ ਨਿੰਦਣਯੋਗ ਹੈ, ਗਲਤ ਹੈ। ਤਾਂ ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕਾਂਗਰਸ ਵੀ ਲਗਾਤਾਰ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ, ਭਾਜਪਾ ਦੇ ਖਿਲਾਫ ਜਿਹੜਾ ਪ੍ਰੋਟੈਸਟ ਕਰ ਰਹੀ ਹੈ। Ludhiana ਤੋਂ ਰਜਿੰਦਰ ਅਰੋੜਾ, Ludhiana live.